ਮੇਰੀ ਜਿਹੜੀ ਦਿਨ ਦੀ ਸ਼ੁਰੂਆਤ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਦੇਗ ਭੇਂਟ ਕਰਨ ਉਪਰੰਤ ਸ਼ੁਰੂ ਹੁੰਦੀ ਹੈ। ਸੰਗਤਾਂ ਦਾ ਅਥਾਹ ਠਾਠਾਂ ਮਾਰਦੀ ਸੰਗਤ ਦਾ ਇਕੱਠ, ਇਸ ਗੱਲ ਦਾ ਸਾਡੇ ਲਈ ਖੁਸ਼ੀ ਹੈ ਤੇ ਮੈਂ ਆਪਣੇ ਆਪ ਨੂੰ ਭਾਗਿਆਂ ਭਰਿਆ ਮੰਨਦਾ ਵੀ ਬਾਬਾ ਦੀਪ ਸਿੰਘ ਦਾ ਸਥਾਨ ਮੇਰੇ ਹਲਕੇ ਵਿੱਚ ਪੈਂਦਾ, ਜਿੱਥੇ ਮੈਂ ਰੋਜ਼ਾਨਾ ਨਤਮਸਤਕ ਹੁੰਦਾ। ਜਿੰਨੀ ਵੀ ਸੰਗਤ ਅੱਜ ਹਾਜ਼ਰੀ ਭਰਨ ਆਉਂਦੀ ਹੈ ਬੁੱਧਵਾਰ, ਵੈਸੇ ਰੋਜ਼ਾਨਾ ਵੀ ਝੋਲੀਆਂ ਭਰ ਕੇ ਜਾਂਦੀ ਹੈ, ਬੁੱਧਵਾਰ ਨੂੰ ਜਿੰਨੀ ਸਮੁੱਚੇ ਲੁਧਿਆਣੇ ਪੰਜਾਬ 'ਚੋਂ ਸੰਗਤ ਆਉਂਦੀ ਹੈ, ਉਹਨਾਂ ਲਈ ਅਰਦਾਸ ਕਰਦਾ ਕਿ ਬਾਬਾ ਜਿੰਨੀ ਸੰਗਤ ਤੇਰੇ ਦਰ ਤੇ ਬੁੱਧਵਾਰ ਚੁਪਹਿਰਾ ਕੱਟਣ ਆਉਂਦੀ ਹੈ, ਉਹਨਾਂ ਦੀਆਂ ਸਭ ਦੀਆਂ ਝੋਲੀਆਂ ਭਰੇ।
ਸੋ ਵਿਧਾਇਕ ਆਤਮਨਗਰ ਦੇ ਕੁਲਵੰਤ ਸਿੰਘ ਸਿੱਧੂ ਵੀ ਇੱਥੇ ਚੁਪਹਿਰਾ ਸਾਹਿਬ ਹਾਜ਼ਰੀ ਲਾਉਣ ਪਹੁੰਚੇ। ਅ, ਸਿੱਧੂ ਸਾਹਿਬ, ਅ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਚੁਪਹਿਰਾ ਲੱਗਿਆ ਅ, ਬਾਬਾ ਦੀਪ ਸਿੰਘ ਗੁਰਦੁਆਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਜਿਹੜੀ ਦਿਨ ਦੀ ਸ਼ੁਰੂਆਤ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਦੇਗ ਭੇਂਟ ਕਰਨ ਉਪਰੰਤ ਸ਼ੁਰੂ ਹੁੰਦੀ ਹੈ, ਪਰ ਬੁੱਧਵਾਰ ਨੂੰ ਜਿਹੜਾ ਸੰਗਤਾਂ ਦਾ ਅਥਾਹ ਠਾਠਾਂ ਮਾਰਦੀ ਸੰਗਤ ਦਾ ਇਕੱਠ, ਇਸ ਗੱਲ ਦਾ ਸਾਡੇ ਲਈ ਖੁਸ਼ੀ ਹੈ ਤੇ ਮੈਂ ਆਪਣੇ ਆਪ ਨੂੰ ਭਾਗਿਆਂ ਭਰਿਆ ਮੰਨਦਾ ਵੀ ਬਾਬਾ ਦੀਪ ਸਿੰਘ ਦਾ ਸਥਾਨ ਮੇਰੇ ਹਲਕੇ ਵਿੱਚ ਪੈਂਦਾ, ਜਿੱਥੇ ਮੈਂ ਰੋਜ਼ਾਨਾ ਨਤਮਸਤਕ ਹੁੰਦਾ। ਜਿੰਨੀ ਵੀ ਸੰਗਤ ਅੱਜ ਹਾਜ਼ਰੀ ਭਰਨ ਆਉਂਦੀ ਹੈ ਬੁੱਧਵਾਰ, ਵੈਸੇ ਰੋਜ਼ਾਨਾ ਵੀ ਝੋਲੀਆਂ ਭਰ ਕੇ ਜਾਂਦੀ ਹੈ, ਬੁੱਧਵਾਰ ਨੂੰ ਜਿੰਨੀ ਸਮੁੱਚੇ ਲੁਧਿਆਣੇ ਪੰਜਾਬ 'ਚੋਂ ਸੰਗਤ ਆਉਂਦੀ ਹੈ, ਉਹਨਾਂ ਲਈ ਅਰਦਾਸ ਕਰਦਾ ਕਿ ਬਾਬਾ ਜਿੰਨੀ ਸੰਗਤ ਤੇਰੇ ਦਰ ਤੇ ਬੁੱਧਵਾਰ ਚੁਪਹਿਰਾ ਕੱਟਣ ਆਉਂਦੀ ਹੈ, ਉਹਨਾਂ ਦੀਆਂ ਸਭ ਦੀਆਂ ਝੋਲੀਆਂ ਭਰੇ।
ਮਤਲਬ, ਅ, ਤੁਸੀਂ ਕਹਿੰਦੇ ਵੀ ਸਾਰੇ ਦਿਨ ਝੋਲੇ ਭਰਦੇ ਆ, ਤੁਹਾਡੀ ਝੋਲੀ ਭਰੀ ਕੇ ਸਾਂਝੀ ਕਰਨੀ ਚਾਹੋਗੇ ਬਾਬਾ ਦੀਪ ਸਿੰਘ ਨੇ?
ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਵਿਧਾਇਕ ਨਾਲ ਗੱਲ ਕਰਾਉਣੀ ਹੈ, ਇਹ ਬਾਬਾ ਦੀਪ ਸਿੰਘ ਦੀ ਕਿਰਪਾ ਨਹੀਂ ਸਾਨੂੰ ਕਿਹਨੇ ਐਮਐਲਏ ਬਣਨ ਦੇਣਾ ਸੀ।
ਹੂੰ ਹੂੰ
ਇਹ ਬਾਪੂ ਦੀ ਰਹਿਮਤ ਹੈ, ਉਹਦਾ ਆਸ਼ੀਰਵਾਦ ਹੈ ਤੇ ਸਦਾ ਉਹਨਾਂ ਦੀ ਰਹਿਨਮਾਈ ਵਿੱਚ ਕੰਮ ਕਰਦਾ।
ਹੂੰ ਹੂੰ ਹੂੰ
ਤੇ ਮੈਂ ਇਹ ਵੀ ਕਹਿਣਾ ਵੀ ਜਿਹੜੀ ਆ ਗੱਦੀ ਉਹਦੀ ਦਿੱਤੀ ਹੋਈ ਹੈ, ਇਹ ਮੈਂ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਦੀ ਕਹਿ ਕੇ ਚਲਾਉਣਾ ਤੇ ਆਪ ਇੱਕ ਸੇਵਾਦਾਰ ਦੇ ਰੂਪ ਵਿੱਚ ਉੱਥੇ ਬੈਠਦਾ।
ਹੂੰ ਲੋਕਾਂ ਨੂੰ ਕੀ ਸੁਨੇਹਾ ਦੇ, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਅ, ਕੂੜ ਪ੍ਰਚਾਰ ਬੜਾ ਚੱਲਦਾ ਵਾ, ਅ, ਇ- ਇਸ ਹਾਲਾਤ ਜੋ ਹੋ ਗਏ ਨੇ ਉਹਨਾਂ ਨੂੰ ਦੇਖਦੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਜਿੰਨੇ ਵੀ ਸਾਡੀ ਸੰਗਤ ਹੈ, ਤੁਹਾਡੇ ਦਰਸ਼ਕ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਆਪਣੇ ਧਰਮ ਦੇ ਪੱਕੇ ਰਹੋ। ਚਾਹੇ ਹਿੰਦੂ ਹੋ ਤਾਂ ਹਿੰਦੂ ਧਰਮ ਦੇ ਪੱਕੇ ਰਹੋ, ਸਿੱਖ ਹੋ ਤਾਂ ਸਿੱਖ ਦੇ, ਮੁਸਲਮਾਨ ਹੋ ਤਾਂ ਮੁਸਲਮਾਨ ਦੇ ਧਰਮ ਦੇ ਪੱਕੇ ਰਹਿ ਕੇ ਉਹਦੀ ਮਰਿਆਦਾ ਵਿੱਚ ਰਹਿ ਕੇ ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਫਤਿਹ ਜੀ।
ਸੋ ਵਿਧਾਇਕ ਆਤਮਨਗਰ ਦੇ ਕੁਲਵੰਤ ਸਿੰਘ ਸਿੱਧੂ ਵੀ ਇੱਥੇ ਚੁਪਹਿਰਾ ਸਾਹਿਬ ਹਾਜ਼ਰੀ ਲਾਉਣ ਪਹੁੰਚੇ। ਅ, ਸਿੱਧੂ ਸਾਹਿਬ, ਅ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਚੁਪਹਿਰਾ ਲੱਗਿਆ ਅ, ਬਾਬਾ ਦੀਪ ਸਿੰਘ ਗੁਰਦੁਆਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਜਿਹੜੀ ਦਿਨ ਦੀ ਸ਼ੁਰੂਆਤ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਦੇਗ ਭੇਂਟ ਕਰਨ ਉਪਰੰਤ ਸ਼ੁਰੂ ਹੁੰਦੀ ਹੈ, ਪਰ ਬੁੱਧਵਾਰ ਨੂੰ ਜਿਹੜਾ ਸੰਗਤਾਂ ਦਾ ਅਥਾਹ ਠਾਠਾਂ ਮਾਰਦੀ ਸੰਗਤ ਦਾ ਇਕੱਠ, ਇਸ ਗੱਲ ਦਾ ਸਾਡੇ ਲਈ ਖੁਸ਼ੀ ਹੈ ਤੇ ਮੈਂ ਆਪਣੇ ਆਪ ਨੂੰ ਭਾਗਿਆਂ ਭਰਿਆ ਮੰਨਦਾ ਵੀ ਬਾਬਾ ਦੀਪ ਸਿੰਘ ਦਾ ਸਥਾਨ ਮੇਰੇ ਹਲਕੇ ਵਿੱਚ ਪੈਂਦਾ, ਜਿੱਥੇ ਮੈਂ ਰੋਜ਼ਾਨਾ ਨਤਮਸਤਕ ਹੁੰਦਾ।
ਜਿੰਨੀ ਵੀ ਸੰਗਤ ਅੱਜ ਹਾਜ਼ਰੀ ਭਰਨ ਆਉਂਦੀ ਹੈ ਬੁੱਧਵਾਰ, ਵੈਸੇ ਰੋਜ਼ਾਨਾ ਵੀ ਝੋਲੀਆਂ ਭਰ ਕੇ ਜਾਂਦੀ ਹੈ, ਬੁੱਧਵਾਰ ਨੂੰ ਜਿੰਨੀ ਸਮੁੱਚੇ ਲੁਧਿਆਣੇ ਪੰਜਾਬ 'ਚੋਂ ਸੰਗਤ ਆਉਂਦੀ ਹੈ, ਉਹਨਾਂ ਲਈ ਅਰਦਾਸ ਕਰਦਾ ਕਿ ਬਾਬਾ ਜਿੰਨੀ ਸੰਗਤ ਤੇਰੇ ਦਰ ਤੇ ਬੁੱਧਵਾਰ ਚੁਪਹਿਰਾ ਕੱਟਣ ਆਉਂਦੀ ਹੈ, ਉਹਨਾਂ ਦੀਆਂ ਸਭ ਦੀਆਂ ਝੋਲੀਆਂ ਭਰੀ।
ਮਤਲਬ ਅ, ਤੁਸੀਂ ਕਹਿੰਦੇ ਵੀ ਸਾਰੇ ਦਿਨ ਝੋਲੇ ਭਰਦੇ ਆ, ਤੁਹਾਡੀ ਝੋਲੀ ਭਰੀ ਕੇ ਸਾਂਝੀ ਕਰਨੀ ਚਾਹੋਗੇ ਬਾਬਾ ਦੀਪ ਸਿੰਘ ਜੀ?
ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਵਿਧਾਇਕ ਨਾਲ ਗੱਲ ਕਰਾਉਣੀ ਹੈ, ਇਹ ਬਾਬਾ ਦੀਪ ਸਿੰਘ ਦੀ ਕਿਰਪਾ।
ਹੂੰ ਹੂੰ
ਨਹੀਂ ਸਾਨੂੰ ਕਿਹਨੇ ਐਮ ਐਲ ਏ ਬਣਨ ਦੇਣਾ ਸੀ? ਇਹ ਬਾਪੂ ਦੀ ਰਹਿਮਤ ਹੈ, ਉਹਦਾ ਆਸ਼ੀਰਵਾਦ ਹੈ ਤੇ ਸਦਾ ਉਹਨਾਂ ਦੀ ਰਹਿਨਮਾਈ ਵਿੱਚ ਕੰਮ ਕਰਦਾ।
ਹੂੰ ਹੂੰ
ਤੇ ਮੈਂ ਇਹ ਵੀ ਕਹਿਣਾ ਵੀ ਜਿਹੜੀ ਆ ਗੱਦੀ ਉਹਦੀ ਦਿੱਤੀ ਹੋਈ ਹੈ, ਇਹ ਮੈਂ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਦੀ ਕਹਿ ਕੇ ਚਲਾਉਣਾ ਤੇ ਆਪ ਇੱਕ ਸੇਵਾਦਾਰ ਦੇ ਰੂਪ ਵਿੱਚ ਉੱਥੇ ਬੈਠਦਾ।
ਹੂੰ ਲੋਕਾਂ ਨੂੰ ਕੀ ਸੁਨੇਹਾ ਦੇ, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਅ, ਕੂੜ ਪ੍ਰਚਾਰ ਬੜਾ ਚੱਲਦਾ ਵਾ, ਅ, ਇ- ਇਸ ਹਾਲਾਤ ਜੋ ਹੋ ਗਏ ਨੇ ਉਹਨਾਂ ਨੂੰ ਦੇਖਦੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਜਿੰਨੇ ਵੀ ਸਾਡੀ ਸੰਗਤ ਹੈ, ਤੁਹਾਡੇ ਦਰਸ਼ਕ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਆਪਣੇ ਧਰਮ ਦੇ ਪੱਕੇ ਰਹੋ। ਚਾਹੇ ਹਿੰਦੂ ਹੋ ਤਾਂ ਹਿੰਦੂ ਧਰਮ ਦੇ ਪੱਕੇ ਰਹੋ, ਸਿੱਖ ਹੋ ਤਾਂ ਸਿੱਖ ਦੇ, ਮੁਸਲਮਾਨ ਹੋ ਤਾਂ ਮੁਸਲਮਾਨ ਦੇ, ਧਰਮ ਦੇ ਪੱਕੇ ਰਹਿ ਕੇ ਉਹਦੀ ਮਰਿਆਦਾ ਵਿੱਚ ਰਹਿ ਕੇ ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਫਤਿਹ ਜੀ।
ਹਾਂ।